ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਨੂੰ ਕਰੀਏ ਪਵਿੱਤਰ ਅਤੇ ਆਪਣੇ ਪਿਤਾ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਵੱਲੋਂ ਬਖਸ਼ੀ ਹੋਈ ਫਤਿਹ ਦਾ ਨਾਰਾ ਬੁਲੰਦ ਕਰੀਏ। ਸਾਰੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬੜਭਾਗੀ ਹਾਂ, ਪਾਤਸ਼ਾਹ ਦੀ ਉਸਤਤ ਕਰ ਰਹੇ ਹਾਂ, ਉਸ ਮਾਲਕ ਦੇ ਗੀਤ, ਉਸ ਮਾਲਕ ਦੀ ਬਾਣੀ ਸਰਵਣ ਕਰ ਰਹੇ ਹਾਂ। ਆਓ ਅੱਜ ਜੋ ਅੱਸੂ ਦਾ ਮਹੀਨਾ ਆਰੰਭ ਹੋਇਆ ਹੈ, ਜਿਸ ਨੂੰ ਸਤਿਗੁਰ ਨੇ ਬਾਣੀ ਚ ਅੱਸੂ ਵੀ ਕਿਹਾ ਹੈ, ਉਸ ਮਹੀਨੇ ਦੀ ਸ਼ਬਦ ਦੀ ਵਿਚਾਰ ਕਰੀਏ। ਸਤਿਗੁਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸਾਨੂੰ ਇਸ ਸ਼ਬਦ ਰਾਹੀਂ, ਬਾਣੀ ਰਾਹੀਂ ਕੀ ਸਮਝਾਣਾ ਕਰਦੇ ਨੇ। ਬਾਰਾਂ ਮਾਹ ਮਾਂਝ ਮਹੱਲਾ ਪੰਜਵਾਂ, ਬਾਰਾਂ ਮਾਹ ਬਾਣੀ ਦਾ ਨਾਮ ਹੈ, ਮਾਂਝ ਰਾਗ ਹੈ। ਮਹੱਲਾ ਪੰਜਵਾਂ ਭਾਵ ਕਿ ਸਤਿਗੁਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਪਵਿੱਤਰ ਰਸਨਾ ਤੋਂ ਇਹ ਸ਼ਬਦ ਉਚਾਰਨ ਹੋਏ ਨੇ। ਘਰ ਚੌਥਾ, ਘਰ ਚੌਥੇ ਵਿੱਚ ਗਾਵਣਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਮਾਲਕ ਇੱਕ ਹੈ ਅਤੇ ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸੋ ਆਓ ਗੁਰੂ ਪਿਆਰਿਓ, ਸਤਿਗੁਰ ਸਾਨੂੰ ਅੱਸੂ ਦੇ ਮਹੀਨੇ ਵਿੱਚ ਕੀ ਗਿਆਨ ਬਖਸ਼ਿਸ਼ ਕਰਦੇ ਨੇ। ਜਿਵੇਂ ਕਿ ਸਾਨੂੰ ਸਤਿਗੁਰ ਨੇ ਪਿਛਲੇ ਮਹੀਨੇ ਗਿਆਨ ਬਖਸ਼ਿਸ਼ ਕੀਤਾ ਭਾਦੋ ਦੇ ਮਹੀਨੇ ਦਾ, ਇਸ ਮਹੀਨੇ ਸਾਨੂੰ ਅੱਸੂ ਦੇ ਮਹੀਨੇ ਦਾ ਗਿਆਨ ਬਖਸ਼ਿਸ਼ ਕਰਦੇ ਪਏ ਨੇ। ਤੇ ਆਪਾਂ ਕੋਸ਼ਿਸ਼ ਕਰਨੀ ਹੈ ਰੋਜ਼ ਦੀ ਰੋਜ਼ ਗੁਰੂ ਦੇ ਸ਼ਬਦ ਨੂੰ ਕਮਾਉਣ ਦੀ ਕੋਸ਼ਿਸ਼ ਕਰਨੀ ਹੈ, ਵਾਹਿਗੁਰੂ ਮੰਤਰ ਜਪਣਾ ਹੈ ਅਤੇ ਗੁਰਬਾਣੀ ਨੂੰ ਕਮਾਉਣ ਦਾ ਯਤਨ ਕਰਨਾ। ਗੁਰੂ ਕਾ ਪਿਆਰਿਓ, ਕੱਲਾ ਸਿਰਫ ਆਪਾਂ ਪੜ੍ਹਨ ਤੱਕ, ਸੁਣਨ ਤੱਕ ਸੀਮਤ ਨਹੀਂ ਰਹਿਣਾ, ਆਪਾਂ ਰੋਜ਼ ਦੀ ਰੋਜ਼ ਗੁਰਮੰਤਰ ਦਾ ਅਭਿਆਸ ਕਰਨਾ ਹੈ, ਬਾਣੀ ਦਾ ਅਭਿਆਸ ਕਰਨਾ ਹੈ ਅਤੇ ਵੱਧ ਤੋਂ ਵੱਧ ਗੁਰੂ ਘਰ ਵਿੱਚ ਸੰਗਤ ਕਰਨੀ ਹੈ ਅਤੇ ਆਪਣੇ ਜੀਵਨ ਨੂੰ ਇਹ ਜਿਹੜੀਆਂ ਮਾਲਕ ਨੇ ਘੜੀਆਂ ਬਖਸ਼ਿਸ਼ ਕੀਤੀਆਂ ਹਨ, ਇਸ ਜੀਵਨ ਦੀਆਂ ਅਮੁੱਲੀਆਂ ਘੜੀਆਂ ਨੂੰ ਗੁਰੂ ਪਿਆਰੇ ਗੁਰੂ ਦੇ ਲੇਖੇ ਲਾਣਾ ਹੈ, ਤਾਂ ਕਿ ਆਪਾਂ ਜੀਵਨ ਦੀ ਇਹ ਅਮੁੱਲੀ ਜਿਹੜੀ ਦਾਤ ਹੈ ਸਤਿਗੁਰੂ ਜੀ ਦੀ, ਇਸ ਨੂੰ ਆਪਾਂ ਗੁਰੂ ਪਿਆਰਿਓ ਜਿੱਤ ਕੇ ਜਾ ਸਕੀਏ। ਤੇ ਪਾਤਸ਼ਾਹ ਕੀ ਕਹਿੰਦੇ ਨੇ? ਕਹਿੰਦੇ ਅਸੁਨ ਪ੍ਰੇਮ ਉਮਾਹੜਾ ਕਿਉ ਮਿਲਿਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਸਤਿਗੁਰ ਕਹਿੰਦੇ ਅੱਸੂ ਦੇ ਮਹੀਨੇ ਵਿੱਚ, ਜਿੱਦਾਂ ਕਿ ਪਿਛਲਾ ਮਹੀਨਾ ਬੜਾ ਹੀ ਸਾਡੇ ਵਾਸਤੇ ਇਹ ਦੋ ਹਜ਼ਾਰ ਪੰਜੀ ਦਾ ਜਿਹੜਾ ਜਿਹੜਾ ਭਾਦੋ ਦਾ ਮਹੀਨਾ ਹੈ, ਬਹੁਤ ਹੀ ਸਾਡੇ ਵਾਸਤੇ ਕਸ਼ਟਦਾਇਕ ਜਿਹੜਾ ਹੈ ਇਹ ਬਤੀਤ ਹੋਇਆ। ਲੇਕਿਨ ਜਿਹੜਾ ਗੁਰੂ ਦਾ ਸਿੱਖ ਹੈ ਉਹ ਇਸ ਅਕਾਲ ਪੁਰਖ ਦੇ ਇਸ ਆਪਦਾ ਨੂੰ ਵੀ ਆਪਣਾ ਭਾਣਾ ਮੰਨ ਕੇ ਮੰਨਦਾ ਹੈ, ਜਿਹੜਾ ਗੁਰੂ ਦਾ ਸਿੱਖ ਹੈ।
ਬਾਕੀ ਜਿਹੜੇ ਗੁਰੂ ਕੇ ਪਿਆਰਿਓ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਹਨ, ਉਹ ਤੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕੋਈ ਮਾੜਾ ਵੀ ਕਹਿੰਦਾ ਹੋਵੇਗਾ, ਖੈਰ, ਲੇਕਿਨ ਜਿਹੜਾ ਗੁਰੂ ਦਾ ਸਿੱਖ ਹੈ ਉਹ ਹਮੇਸ਼ਾ ਹੀ ਗੁਰੂ ਦੇ ਭਾਣੇ ਵਿੱਚ ਰਹਿਣ ਦਾ ਯਤਨ ਕਰਦਾ ਹੈ। ਪਾਤਸ਼ਾਹ ਨੇ ਸਮਝਾਣਾ ਕੀਤਾ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਏ, ਵਿਛੜ ਜੋਤਾ ਖਾਏ। ਕਹਿਣ ਦਾ ਭਾਵ ਹੈ ਗੁਰੂ ਕੇ ਪਿਆਰਿਓ, ਜਦੋਂ ਗੁਰੂ ਦੇ ਪਿਆਰੇ ਗੁਰੂ ਦੇ ਸਿੱਖ ਕਾਠੀਆਂ ਤੇ ਘੋੜਿਆਂ ਦੀ ਕਾਠੀਆਂ ਸੌਂਦੇ ਸਨ, ਉਦੋਂ ਵੀ ਆਨੰਦ ਮਾਣਿਆ ਤੇ ਅੱਜ ਵੀ ਚੜ੍ਹਦੀ ਕਲਾ ਵਿੱਚ ਹੈ ਗੁਰੂ ਕੇ ਪਿਆਰਿਓ ਸਾਡਾ ਪੰਜਾਬ, ਸਾਡਾ ਇਹ ਗੁਰੂ ਦੇ ਪਿਆਰੇ ਚੜ੍ਹਦੀ ਕਲਾ ਵਿੱਚ ਹਨ। ਭੁੱਖੇ ਰਹਿ ਕੇ ਵੀ ਆਪਣੇ ਆਪ ਨੂੰ ਕਹਿੰਦੇ ਆ ਕਿ ਆਪਾਂ ਰੱਜੇ ਹਾਂ। ਤੇ ਲੇਕਿਨ ਗੁਰੂ ਕੇ ਪਿਆਰਿਓ, ਸਤਿਗੁਰ ਜੀ ਦੀ ਕਿਰਪਾ ਨਾਲ ਪਿਛਲਾ ਮਹੀਨਾ ਜਿੱਦਾਂ ਦਾ ਵੀ ਬਤੀਤ ਹੋਇਆ, ਸਤਿਗੁਰ ਨੇ ਚੜ੍ਹਦੀ ਕਲਾ ਰੱਖੀ ਹੈ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਾਂ ਨੂੰ ਚੜ੍ਹਦੀ ਕਲਾ ਬਖਸ਼ੇ, ਅੰਗ ਸੰਗ ਹੋ ਕੇ ਰੱਖਿਆ ਕਰੇ, ਸਹਾਇਤਾ ਕਰੇ। ਕਿਉਂਕਿ ਜੇ ਉਹ ਪਾਣੀ ਮਾਰਨ, ਪਾਣੀ ਦਾ ਹੜ੍ਹ ਜਿਹੜਾ ਹੈ ਬਹਾਣ ਵਾਲਾ ਹੈ, ਤੇ ਗੁਰੂ ਕੇ ਪਿਆਰਿਓ ਉੱਥੇ ਗੁਰੂ ਦੇ ਲਾਲ ਖੜੇ ਹੋ ਕੇ ਬਚਾਉਣ ਵਾਲੇ ਵੀ ਹਨ। ਕਹਿਣ ਦਾ ਭਾਵ ਇਹੀ ਹੈ ਕਿ ਗੁਰੂ ਦਾ ਸਿੱਖ ਜਿਹੜਾ ਹੈ ਹਮੇਸ਼ਾ ਅਕਾਲ ਪੁਰਖ ਤੇ ਭਰੋਸਾ ਕਰਦਾ ਹੈ ਤੇ ਅਸੀਂ ਅੱਗੇ ਵੀ ਕਰਦੇ ਰਹਿਣਾ ਗੁਰੂ ਕੇ ਪਿਆਰਿਓ, ਅਕਾਲ ਪੁਰਖ ਦੀ ਰਜ਼ਾ ਵਿੱਚ, ਅਕਾਲ ਪੁਰਖ ਦੀ ਹੁਕਮ ਵਿੱਚ ਰਹਿਣਾ ਹੈ ਅਤੇ ਬਾਣੀ ਨੂੰ ਕਮਾਉਣਾ ਹੈ। ਮੈਂ ਇੱਕ ਵੀਡੀਓ ਦੇਖੀ ਛੋਟੀ ਸੀ ਗੁਰੂ ਕੇ ਪਿਆਰਿਓ ਕਿ ਇੱਕ ਸਾਡੇ ਵੀਰ ਬੰਨ ਜਿਹੜੇ ਹੈ ਉਹ ਤੋੜੇ ਭਰ ਭਰ ਕੇ ਮਿੱਟੀ ਦੇ ਲਗਾ ਰਹੇ ਹਨ ਤੇ ਨਾਲ ਇੱਕ ਮੇਰਾ ਵੀਰ ਬੜੇ ਹੀ ਚਾਅ ਨਾਲ ਸ਼ਬਦ ਗਾਇਨ ਕਰਦਾ ਪਿਆ, ਮਨ ਮੰਦਰ ਤਨ ਬੇਸ ਕਲੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮ ਨਾਵਾ। ਬੜਾ ਸੁਣ ਕੇ ਇੰਨਾ ਆਨੰਦ ਆ ਰਿਹਾ ਸੀ ਗੁਰੂ ਕੇ ਪਿਆਰੇ। ਦੇਖੋ ਇਹ ਹੈ ਗੁਰੂ ਦੇ ਲਾਲ, ਇਹ ਆ ਬਾਬੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ, ਉਹਦੇ ਵੰਸ਼ ਦੇ ਬੱਚੇ ਗੁਰੂ ਕੇ ਪਿਆਰੇ। ਤੇ ਆਪਾਂ ਵੀ ਕੋਸ਼ਿਸ਼ ਕਰਨੀ ਹੈ, ਇਹ ਜਿਹੜਾ ਆਪ ਦਾ ਸਮਾਂ ਜਿਹੜਾ ਹੈ ਇਹ ਨਿਕਲ ਕੇ ਜਾਣਾ ਹੈ, ਲੇਕਿਨ ਆਪਾਂ ਆਪਣੇ ਗੁਰੂ ਦੇ ਪਿਆਰਿਆਂ ਦਾ ਹਮੇਸ਼ਾ ਹੀ ਅੰਗ ਸੰਗ ਹੋ ਕੇ ਸਹਾਇਤਾ ਕਰਨੀ ਹੈ ਉਹਨਾਂ ਦੀ, ਆਪਣੇ ਲੋੜਵੰਦਾਂ ਦੀ ਲੋੜ ਜ਼ਰੂਰ ਪੂਰੀ ਕਰਨੀ ਹੈ। ਸੋ ਗੁਰੂ ਕੇ ਪਿਆਰੇ, ਆਓ ਅੱਜ ਸ਼ਬਦ ਦੀ ਵਿਚਾਰ ਕਰੀਏ। ਪਾਤਸ਼ਾਹ ਕੀ ਕਹਿੰਦੇ ਨੇ? ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਸਤਿਗੁਰ ਕਹਿੰਦੇ ਅੱਸੂ ਦੇ ਮਹੀਨੇ ਵਿੱਚ ਬੜਾ ਹੀ ਮੈਨੂੰ ਪਿਆਰ ਹੈ, ਪ੍ਰੇਮ ਹੈ, ਉਮਾਹੜਾ ਭਾਵ ਕਿ ਉਛਾਲਾ ਮਾਰਦਾ ਪਿਆ ਮੇਰੇ ਅੰਦਰ ਪ੍ਰੇਮ। ਇਹ ਮਿੱਠੀ ਜਿੰਠੀ ਜਿਹੜਾ ਮਹੀਨਾ ਜਿਹੜਾ ਹੈ, ਮਿੱਠੀ ਰੁੱਤ ਹੁੰਦੀ ਹੈ, ਠੰਡਾ, ਹੁਣ ਅੱਗੇ ਅੱਗੇ ਸਮਾਂ ਜਿਹੜਾ ਠੰਡਾ ਹੁੰਦਾ ਜਾਣਾ ਹੈ। ਤੇ ਪਾਤਸ਼ਾਹ ਕਹਿੰਦੇ ਇਸ ਮਹੀਨੇ ਵਿੱਚ ਮੇਰਾ ਮਨ ਜਿਹੜਾ ਹੈ ਬੜਾ ਹੀ ਉਛਾਲਾ ਮਾਰਦਾ ਹੈ। ਕਿਹਦੇ ਵਾਸਤੇ? ਕਿ ਮੈਂ ਪਰਮਾਤਮਾ ਨੂੰ ਮਿਲਾਂ, ਮੈਂ ਹਰੀ ਨੂੰ ਮਿਲਾਂ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮਿਲਾਂ। ਤੇ ਪਾਤਸ਼ਾਹ ਕਹਿੰਦੇ ਮਨ ਤਨ ਪਿਆਸ ਦਰਸ਼ਨ ਘਣੀ, ਮਨ ਵਿੱਚ ਤੇ ਤਨ ਵਿੱਚ ਦੋਵਾਂ ਵਿੱਚ ਪਿਆਸ ਲੱਗੀ ਹੋਈ ਹੈ, ਬੜੀ ਹੀ ਵੱਡੀ ਪਿਆਸ ਭਾਵ ਕਿ ਬਹੁਤ ਵੱਡੀ ਪਿਆਸ ਲੱਗੀ ਹੋਈ ਹੈ, ਘਣੀ ਪਿਆਸ, ਸੰਘਣੀ ਪਿਆਸ ਲੱਗੀ ਹੋਈ ਹੈ। ਇੱਕ ਤੇ ਹੁੰਦਾ ਨਾ ਗੁਰੂ ਕੋ ਪਿਆਰਿਓ ਕਿ ਪਿਆਸ ਲੱਗੀ ਹੈ, ਪਰ ਥੋੜ੍ਹੀ ਬਹੁਤੀ ਲੱਗੀ ਹੈ, ਚਲੋ ਪਾਣੀ ਮਿਲ ਗਿਆ ਚੱਲ ਜਾਏਗਾ ਕੰਮ। ਲੇਕਿਨ ਇਹ ਪਿਆਸ ਉਹ ਹੈ ਗੁਰੂ ਕੋ ਪਿਆਰਿਓ ਕਿ ਜਿਵੇਂ ਕਿ ਜੀਵ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੈ, ਫਿਰ ਉਹ ਦੇਖਦਾ ਨਹੀਂ ਹੈ, ਪਾਣੀ ਠੰਡਾ ਤੱਤਾ ਹੈ, ਉਹ ਜ਼ਰੂਰ ਆਪਣੀ ਪਿਆਸ ਬੁਝਾਉਣ ਦੀ ਕੋਸ਼ਿਸ਼ ਕਰਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਹੈ ਕਿ ਉਹ ਮਾਲਕ ਵਾਹਿਗੁਰੂ ਜੀ ਦੀ ਨੂੰ ਪਾਉਣ ਵਾਸਤੇ ਇੰਨੀ ਤਾਂਘ ਹੈ, ਮਨ ਇੰਨਾ ਉਛਾਲਾਂ ਮਾਰਦਾ ਪਿਆ, ਤੇ ਕਿਉਂ ਕਿਵੇਂ ਮਿਲਾਂ ਮੈਂ ਉਸ ਪਰਮਾਤਮਾ ਨੂੰ, ਕਿਵੇਂ ਮਿਲਾਂ, ਤੇ ਮੇਰੇ ਮਨ ਵਿੱਚ ਤੇ ਮੇਰੇ ਤਨ ਵਿੱਚ ਪਿਆਸ ਲੱਗੀ ਹੋਈ ਹੈ ਉਸ ਪਰਮਾਤਮਾ ਵਾਹਿਗੁਰੂ ਜੀ ਨੂੰ ਮਿਲਣ ਵਾਸਤੇ। ਅਤੇ ਪਾਤਸ਼ਾਹ ਕਹਿੰਦੇ ਕੋਈ ਆਣ ਮਿਲਾਵੇ ਮਾਏ, ਇਹ ਮੇਰੀ ਮਾਂ ਮੈਨੂੰ ਕੋਈ ਮਿਲਾ ਦੇ ਉਸ ਪਰਮਾਤਮਾ ਨਾਲ, ਵਾਹਿਗੁਰੂ ਜੀ ਨਾਲ ਮੈਨੂੰ ਮਿਲਾ ਦੇ। ਐਸੀ ਤੜਫ ਹੋਏ ਗੁਰੂ ਪਿਆਰਿਓ। ਜੇ ਆਪਾਂ ਸਤਿਗੁਰ ਦੇ ਬਚਨ ਪੜ੍ਹੀਏ ਤਾਂ ਭੱਟ ਸਾਹਿਬਾਨਾਂ ਨੇ ਲਿਖਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਾਰੇ ਵਿੱਚ, ਪਾਤਸ਼ਾਹ ਦੇ ਬਾਰੇ ਵਿੱਚ ਕਹਿੰਦੇ ਹਨ, ਕਹਿੰਦੇ ਤੈ ਜਨਮਤ ਗੁਰਮਤਿ ਬ੍ਰਹਮ ਪਛਾਨ। ਆਪ ਜੀ ਜਨਮ ਤੋਂ ਹੀ ਬ੍ਰਹਮ ਦੇ ਗੁਰਮਤਿ ਦੇ ਧਾਰਨੀ ਸਨ, ਭਾਵ ਕਿ ਆਪ ਜਨਮ ਤੋਂ ਹੀ ਬ੍ਰਹਮ ਨੂੰ ਪਛਾਣਨ ਵਾਲੇ ਸਨ, ਆਪ ਜਨਮ ਤੋਂ ਹੀ ਪਰਮਾਤਮਾ ਦੇ ਨੂੰ ਪਛਾਣਨ ਵਾਲੇ ਸਨ। ਤੇ ਗੁਰੂ ਪਿਆਰਿਓ, ਇੱਥੇ ਹੀ ਗਿਆਨ ਮਿਲਦਾ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸਾਨੂੰ ਭੁੱਲੇ ਭਟਕੇ ਜੀਵਾਂ ਨੂੰ ਸਮਝਾਉਣ ਵਾਸਤੇ ਇਹ ਪਾਤਸ਼ਾਹ ਨੇ ਬਚਨ ਲਿਖੇ ਹਨ। ਉਹ ਆਪ ਤੇ ਉਸ ਅਕਾਲ ਪੁਰਖ ਦੇ ਨਰਾਇਣ ਦੇ ਉਸ ਪਰਮਾਤਮਾ ਦੇ ਰੂਪ ਸਨ। ਤੇ ਪਾਤਸ਼ਾਹ ਕਹਿੰਦੇ ਪਏ ਨੇ ਕਿ ਸਾਡੇ ਸਾਰਿਆਂ ਦੇ ਮਨ ਵਿੱਚ ਐਸੀ ਪਿਆਸ ਲੱਗ ਜੇ ਪਰਮਾਤਮਾ ਨੂੰ ਮਿਲਣ ਦੀ ਕਿ ਸਾਨੂੰ ਭੁੱਖ, ਸਾਨੂੰ ਪਿਆਸ, ਸੰਸਾਰ ਦੀ ਜਿਹੜੀ ਲੋੜ ਆ ਜਿਹੜੀਆਂ ਹੈ, ਉਹਨਾਂ ਵੱਲੋਂ ਸਾਡਾ ਮਨ ਜਿਹੜਾ ਹੈ ਹਟ ਜਾਏ। ਤੇ ਪਾਤਸ਼ਾਹ ਕਹਿੰਦੇ ਅੱਗੇ, ਸੰਤ ਸਹਾਈ ਪ੍ਰੇਮ ਕੈ ਹਉ ਤਿਨ ਕੈ ਲਾਗਾ ਪਾਏ, ਬਿਨ ਪ੍ਰਭ ਕਿਉ ਸੁਖ ਪਾਈਏ ਦੂਜੀ ਨਹੀਂ ਜਾਏ। ਪਾਤਸ਼ਾਹ ਕਹਿੰਦੇ ਸੰਤ ਸਹਾਈ ਪ੍ਰੇਮ ਕੇ, ਸੰਤ ਜਿਹੜੇ ਹੁੰਦੇ ਹਨ, ਜਿਹੜੇ ਮਾਲਕ ਦੇ ਸੰਤ ਹੁੰਦੇ ਨੇ। ਇੱਕ ਸੰਤ ਹੁੰਦੇ ਗੁਰੂ ਪਿਆਰਿਓ ਜਿਹੜੇ ਬਨਾਰਸ ਦੇ ਠੱਗ ਹੈ, ਜਿਹਨੂੰ ਪਾਤਸ਼ਾਹ ਨੇ ਕਿਹਾ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਕਿਉਂਕਿ ਆਪਾਂ ਜੇ ਭੇਸ ਕਰਕੇ ਦੇਖੀਏ ਕਿ ਹਾਂ ਇਹ ਭੇਸ ਹੈ, ਇਹਦਾ ਬੜਾ ਚੰਗਾ ਭੇਸ ਹੈ, ਇਹ ਰੱਬ ਦਾ ਕੋਈ ਸੰਤ ਹੋਣਾ ਹੈ, ਐਸਾ ਨਹੀਂ ਹੈ ਗੁਰੂ ਪਿਆਰਿਓ। ਕਿਉਂਕਿ ਬਗਲੇ ਨੇ ਵੀ ਅੱਖਾਂ ਬੰਦ ਕੀਤੀਆਂ ਹੁੰਦੀਆਂ ਤੇ ਉਹਦਾ ਵੀ ਚਿੱਟਾ ਲਿਬਾਸ ਹੁੰਦਾ ਹੈ। ਇੱਕ ਹੰਸ ਨੇ ਵੀ ਅੱਖਾਂ ਬੰਦ ਕੀਤੀਆਂ, ਉਹਦਾ ਵੀ ਚਿੱਟਾ ਲਿਬਾਸ ਹੈ। ਕਹਿਣ ਦਾ ਭਾਵ ਕਿ ਦੋਏ ਚਿੱਟੇ ਹਨ, ਕੱਪੜੇ ਚਿੱਟੇ ਪਾਏ ਹੋਏ ਹਨ, ਲੇਕਿਨ ਬਗਲਾ ਕੀ ਕਰਦਾ, ਉਹ ਡੱਡ ਮੱਛੀ ਖਾਂਦਾ, ਲੇਕਿਨ ਜਿਹੜਾ ਹੰਸ ਹੈ ਉਹਨਾਂ ਦਾ ਖਾਣਾ ਮੋਤੀ ਹੈ।
ਤੇ ਕਹਿਣ ਦਾ ਭਾਵ ਇਹ ਹੈ ਗੁਰਮੁਖ ਪਿਆਰਿਓ ਕਿ ਪਾਤਸ਼ਾਹ ਨੇ ਸਾਨੂੰ ਬਾਣੀ 'ਚ ਸਮਝਾਣਾ ਕੀਤਾ ਹੈ ਕਿ ਸੰਤ ਕੌਣ ਹਨ। ਸੰਤ ਉਹ ਹੈ ਜਿਹਨੂੰ ਸਤਿਗੁਰ ਨੇ ਕਿਹਾ, ਜਿਨਾ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਪੈ ਸਹੀ ਨਾਨਕਾ ਪੂਰਨ ਸੋਈ ਸੰਤ। ਉਹ ਪੂਰਨ ਸੰਤ ਹਨ ਜਿਨ੍ਹਾਂ ਨੂੰ ਸਵਾਸ ਗਰਾਸ ਪ੍ਰਮਾਤਮਾ ਦਾ ਨਾਮ ਵਿਸਰਦਾ ਨਹੀਂ। ਉਹ ਤੁਸੀਂ ਵੀ ਹੋ ਸਕਦੇ ਹੋ। ਕੀ ਪਤਾ ਤੁਸੀਂ ਜ਼ਿਆਦਾ ਬਾਣੀ ਪੜ੍ਹਦੇ ਹੋਏ ਹਰ ਵੇਲੇ, ਜਿਹੜੇ ਜੀਵ ਕੋਈ ਸੁਣਦਾ ਪਿਆ, ਕੀ ਪਤਾ ਉਹ ਬਹੁਤ ਜ਼ਿਆਦਾ ਬਾਣੀ ਪੜ੍ਹਦੇ ਹੋਏ, ਬਹੁਤ ਜ਼ਿਆਦਾ ਸਿਮਰਨ ਕਰਦੇ ਹੋਣ। ਕੋਈ ਜ਼ਰੂਰੀ ਨਹੀਂ ਹੈ ਕਿ ਮੈਂ ਹੁਣ ਵਿਚਾਰ ਕਰਦਾ ਪਿਆ ਤੇ ਮੈਂ ਬੜਾ ਵੱਡਾ ਵੱਡਾ ਹੋ ਗਿਆ, ਨਹੀਂ, ਆਪ ਜੀ ਵੱਡੇ ਹੋ ਸਕਦੇ ਹੋ। ਸੰਤ ਕਿਸੇ ਲਿਬਾਸ ਨੇ ਨਹੀਂ ਬਣਨਾ, ਸੰਤ ਬਣਨਾ ਹੈ ਮਨ ਨੇ। ਤੇ ਮਨ ਜਿਹੜਾ ਸਵਾਸ ਗਰਾਸ ਜਿਹੜਾ ਸਿਮਰਨ ਕਰਦਾ ਹੈ ਮਨ, ਉਹ ਸੰਤ ਹੈ। ਕਿਉਂਕਿ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਹੈ, ਜਦੋਂ ਆਪਾਂ ਐਸੇ ਪਿਆਰਿਆਂ ਦਾ ਸੰਗ ਕਰਾਂਗੇ ਸਾਨੂੰ ਜਿਹੜਾ ਹੈ ਚਾਅ ਚੜ੍ਹਦਾ ਹੈ। ਸੰਤ ਦੀ ਜਦੋਂ ਆਪਾਂ ਸੇਵਾ ਕਰਨੇ ਆ, ਉਹ ਸੰਤ ਦੀ ਸੇਵਾ ਕੀ ਹੈ? ਪਾਤਸ਼ਾਹ ਕੇ ਸੰਤ ਕੀ ਸੇਵਾ ਨਾਮ ਧਿਆਈਏ। ਹੁਣ ਸੰਤ ਦਾ ਜਦੋਂ ਸੰਗ ਕਰਾਂਗੇ, ਗੁਰਮੁਖ ਦਾ ਸੰਗ ਸੰਗ ਕਰਾਂਗੇ, ਕੋਈ ਸਾਧੂ ਦਾ ਸੰਗ ਕਰਾਂਗੇ, ਗੁਰੂ ਗੁਰੂ ਦੇ ਸਿੱਖ ਦਾ ਸੰਗ ਕਰਾਂਗੇ, ਉਹ ਸਾਨੂੰ ਸਮਝਾਏਗਾ ਕਿ ਤੁਸੀਂ ਨਾਮ ਜਪੋ, ਤੁਸੀਂ ਬੰਦਗੀ ਕਰੋ। ਤੇ ਜਦੋਂ ਆਪਾਂ ਬੰਦਗੀ ਕਰਾਂਗੇ ਤੇ ਉਹ ਸੇਵਾ ਹੋ ਗਈ ਸੰਤ ਦੀ ਗੁਰਮੁਖ ਪਿਆਰਿਓ, ਕਿਉਂਕਿ ਉਹਦੇ ਆਖੇ ਲੱਗ ਗਏ ਨਾ ਆਪਾਂ, ਕਹਿਣ ਵਿੱਚ ਆ ਗਏ ਗੁਰਮੁਖ ਪਿਆਰਿਓ। ਤੇ ਪ੍ਰਮਾਤਮਾ ਸੰਤ ਦੀ ਰਸਨਾ ਤੇ ਵਸਦਾ, ਸਾਧੂ ਦੀ ਰਸਨਾ ਤੇ ਵਸਦਾ, ਕਿਉਂਕਿ ਸਤਿਗੁਰ ਕਹਿੰਦੇ ਨੇ ਸੁਖਮਨੀ ਸਾਹਿਬ ਦੀ ਬਾਣੀ ਬਾਣੀ 'ਚ, ਪ੍ਰਭ ਜੀ ਬਸਤ ਸਾਧ ਕੀ ਰਸਨਾ, ਪ੍ਰਭੂ ਸਾਧੂ ਦੀ ਰਸਨਾ ਤੇ ਵਸਦਾ ਹੈ ਗੁਰਮੁਖ ਪਿਆਰੇ। ਤੇ ਸੰਤ ਜਿਹੜੇ ਸਾਡੀ ਸਹਾਇਤਾ ਕਰਦੇ ਆ ਪਰਮਾਤਮਾ ਨੂੰ ਮਿਲਾਨ ਦੇ ਵਿੱਚ, ਕਿਉਂਕਿ ਗੁਰਮੁਖ ਪਿਆਰਿਓ ਜਦੋਂ ਅਨਹਦ ਬਾਣੀ ਸਾਨੂੰ ਸੁਣਾਈ ਦੇਗੀ ਤਾਂ ਉਹ ਵੀ ਸੰਤ ਦੇ ਕੋਲ ਹੀ ਕੁੰਜੀ ਰੱਖੀ ਮਾਲਕ ਨੇ। ਸਤਿਗੁਰ ਕਹਿੰਦੇ ਨੇ ਅਨਹਦ ਬਾਣੀ ਕੁੰਜੀ ਸੰਤਨ ਹੱਥ ਰਾਖੀ ਕੁੰਜੀ। ਇਹ ਸੰਤਾਂ ਕੋਲ ਕੁੰਜੀ ਹੈ, ਸਾਨੂੰ ਦੱਸਦੇ ਨੇ, ਪੁੱਛ ਪੁੱਛ ਕੇ ਆਪਾਂ ਅੱਗੇ ਅੱਗੇ ਇਹ ਜਿਹੜਾ ਬ੍ਰਹਮ ਦਾ ਮਾਰਗ ਜਿਹੜਾ ਹੈ ਇਸ ਨੂੰ ਆਪਾਂ ਤੈਅ ਕਰਨਾ ਇਸ ਰਸਤੇ ਨੂੰ ਪੁੱਛ ਪੁੱਛ ਕੇ। ਆਪਾਂ ਜੇ ਮੰਨ ਲਓ ਕਿਤੇ ਦਿੱਲੀ ਜਾਣਾ ਹੈ ਤੇ ਗੁਰਮੁਖ ਪਿਆਰੇ ਜੇ ਸਾਨੂੰ ਨਹੀਂ ਪਤਾ, ਚਲੋ ਅੱਜ ਤੇ ਟ੍ਰੇਨਾਂ ਸਭ ਕੁਛ ਹੈਗਾ, ਕਈ ਪੁਰਾਣੇ ਸਮਿਆਂ 'ਚ ਪੁੱਛ ਪੁੱਛ ਕੇ ਜਾਂਦੇ ਸੀ ਕਿ ਇਹ ਰਸਤਾ ਕਿੱਧਰ ਜਾਂਦਾ ਹੈ, ਫਿਰ ਅੱਗੇ ਚਲੇ ਗਏ, ਅੱਗੇ ਅੱਗੇ ਪੁੱਜ ਗਏ, ਆਪਣੀ ਮੰਜ਼ਿਲ ਤੇ ਪੁੱਜ ਜਾਂਦੇ। ਇਸੇ ਤਰ੍ਹਾਂ ਆਪਾਂ ਗੁਰੂ ਦੇ ਪਿਆਰਿਆਂ ਨੂੰ, ਸੰਤ ਸਾਹ ਜਿਹੜੇ ਹੁੰਦੇ ਹਨ, ਪਿਆਰੇ ਹੁੰਦੇ ਹਨ, ਉਹਨਾਂ ਨੂੰ ਪੁੱਛ ਪੁੱਛ ਕੇ ਆਪਾਂ ਚੱਲਣਾ ਹੈ ਗੁਰਮੁਖ ਪਿਆਰਿਓ। ਤੇ ਅੱਗੇ ਸਤਿਗੁਰ ਕਹਿੰਦੇ ਤਿਨ ਕੈ ਲਾਗਾ ਪਾਏ। ਦੇਖੋ ਪਾਤਸ਼ਾਹ ਕੀ ਕਹਿੰਦੇ, ਉਹਨਾਂ ਦੇ ਫਿਰ ਪਾਉ ਲੱਗਣਾ ਮੈਂ, ਉਹਨਾਂ ਦੀ ਮੈਂ ਚਰਨਾਂ ਦੀ ਧੂੜ, ਉਹਨਾਂ ਦੀ ਪਾਉ ਲੱਗਣਾ ਮੈਂ। ਦੇਖੋ ਪਾਤਸ਼ਾਹ ਸਾਨੂੰ ਅਹ ਸੋਹਿਲੇ ਸਾਹਿਬ ਦੀ ਬਾਣੀ ਸਮਝਾਉਣਾ ਕਹਿੰਦੇ ਨਾ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹੋ ਸੁਖ ਮੰਗੇ ਮੋਹ ਕੋ ਕਰ ਸੰਤਨ ਕੀ ਧੂਰੇ। ਕਿ ਪਾਤਸ਼ਾਹ ਮੈਨੂੰ ਸੰਤਾਂ ਦੀ ਧੂੜ ਬਣਾ ਦੇ, ਮੈਨੂੰ ਸੰਤਾਂ ਦੀ ਧੂੜ ਬਖਸ਼। ਲੇਕਿਨ ਗੁਰਮੁਖ ਪਿਆਰਿਓ, ਇਹ ਸਾਡੇ ਵਾਸਤੇ ਆਪਾਂ ਐਸੇ ਮਹਾਂਪੁਰਸ਼ਾਂ ਦਾ ਸੰਗ ਕਰਨਾ ਹੈ, ਐਸੇ ਪਿਆਰਿਆਂ ਦਾ ਸੰਗ ਕਰਨਾ ਹੈ ਜਿਹੜੇ ਸਾਨੂੰ ਬਾਣੀ ਨਾਲ ਜੋੜਨ, ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਜੋੜਨ। ਤੇ ਪਾਤਸ਼ਾਹ ਅੱਗੇ ਕਹਿੰਦੇ ਆ, ਬਿਨ ਪ੍ਰਭ ਕਿਉ ਸੁਖ ਪਾਈਐ। ਦੇਖੋ, ਜੇ ਸੁੱਖ ਲੈਣਾ ਨਾ, ਪ੍ਰਭੂ ਦੇ ਨਾਮ ਵਿੱਚ ਸੁੱਖ ਹੈ, ਪ੍ਰਭੂ ਦੀ ਬੰਦਗੀ ਵਿੱਚ ਸੁੱਖ ਹੈ, ਹੋਰ ਕਿਤੇ ਸੁੱਖ ਨਹੀਂ ਮਿਲਣਾ। ਆਪਾਂ ਦਰ ਦਰ ਜਿੰਨੇ ਮਰਜ਼ੀ ਆਪਾਂ ਪਿਛਲੇ ਮਹੀਨੇ ਜੋ ਗਿਆਨ ਬਖਸ਼ਿਸ਼ ਕੀਤਾ ਸਤਿਗੁਰ ਨੇ, ਭਾਦਵੇਂ ਪਰਮ ਫਲਾਣੀ ਦੂਜੇ ਲੱਗਾ ਹੇਤ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ, ਕਿਤੇ ਕੰਮ ਨਹੀਂ ਆਣਾ ਸਾਡਾ ਲੱਖਾਂ ਸ਼ਿੰਗਾਰ ਭਾਵ ਕੇ ਦੂਜਾ ਭਾਵ। ਹੋਰ ਕਿਸੇ ਦੀ ਆਪਾਂ ਸੇਵਾ ਕਰਦੇ ਰਵਾਂਗੇ, ਹੋਰ ਕਿਸੇ ਦੀ ਭਗਤੀ ਕਰਦੇ ਰਵਾਂਗੇ ਆਪਾਂ, ਤੇ ਗੁਰੂ ਪਿਆਰੇ ਸਤਿਗੁਰੂ ਕਹਿੰਦੇ ਕਿ ਕੁਛ ਹਾਸਲ ਨਹੀਂ ਹੋਣਾ ਉਸ ਦੇ ਵਿੱਚ। ਪਾਤਸ਼ਾਹ ਨੇ ਕਹਿ ਦਿੱਤਾ, ਬਿਨ ਪ੍ਰਭ ਕਿਉ ਸੁਖ ਪਾਈਏ, ਕਿਵੇਂ ਸੁਖ ਪਾ ਸਕਣੇ ਆਪਾਂ, ਦੂਜੀ ਨਹੀਂ ਜਾਏ, ਕੋਈ ਦੂਜੀ ਥਾਂ ਹੀ ਨਹੀਂ ਹੈ ਗੁਰੂ ਪਿਆਰਿਓ, ਦੂਜੀ ਕੋਈ ਥਾਂ ਹੀ ਨਹੀਂ ਹੈ। ਗੁਰਬਾਣੀ ਨੇ ਕਲੀਅਰ ਕਰ ਦਿੱਤਾ ਹੈ, ਸਾਨੂੰ ਸਮਝਾਉਣਾ ਕੀਤਾ ਹੈ ਸਤਿਗੁਰ ਨੇ ਬਾਣੀ 'ਚ ਹਰ ਵਾਰ-ਵਾਰ ਸਮਝਾਉਣਾ ਕੀਤਾ ਹੈ ਕਿ ਇੱਕ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੋ ਹੈ, ਉਸ ਦੀ ਆਰਾਧਨਾ ਕਰੋ, ਉਸ ਦੀ ਬੰਦਗੀ ਕਰੋ ਅਤੇ ਉਹ ਪ੍ਰਮਾਤਮਾ ਹਰ ਥਾਂ ਮੌਜੂਦ ਹੈ। ਉਹ ਸਾਡੇ ਸਾਰਿਆਂ ਦੇ ਦਿਲਾਂ ਵਿੱਚ, ਸਾਡੇ ਸਾਰਿਆਂ ਦੇ ਹਿਰਦੇ ਘਰ ਵਿੱਚ ਬੈਠਾ ਹੋਇਆ ਹੈ। ਉਹ ਬਾਹਰ ਵੀ ਉਹੀ ਹੈ, ਸਵਾਸ ਦੀ ਬੁਰਕੀ ਸਾਨੂੰ ਪਾਈ ਜਾ ਰਿਹਾ। ਆਪੇ ਕਰਤਾ ਕਰ ਕਾ ਵੇਖੇ ਦਿੰਦਾ ਸਾਸ ਗਰਾਹ, ਸਵਾਸਾਂ ਦੀ ਗਰਾਈਆਂ ਸਾਡੇ ਮੁਖ ਵਿੱਚ ਪਾਈ ਜਾ ਰਿਹਾ ਉਹ। ਉਹ ਕਰਤਾ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਅੰਦਰ ਵੀ ਬੈਠਾ ਹੋਇਆ, ਬਾਹਰ ਵੀ ਉਹੀ ਹੈ, ਲੇਕਿਨ ਸਾਡੀ ਜਿਹੜੀ ਹੈ, ਜਿਹੜੀ ਦ੍ਰਿਸ਼ਟੀ ਜਿਹੜੀ ਹੈ ਉਹ ਵੇਖ ਨਹੀਂ ਰਹੀ ਪਈ, ਵੇਖਦੀ ਕਿਹਨੂੰ, ਸੰਸਾਰ ਨੂੰ ਵੇਖਦੀ ਪਈ ਹੈ। ਤੇ ਆਪਾਂ ਸੰਸਾਰ ਵੱਲੋਂ ਤੋੜਨ ਦੀ ਕੋਸ਼ਿਸ਼ ਕਰਨੀ ਹੈ ਅਤੇ ਮਾਲਕ ਵੱਲ ਜੁੜਨ ਦੀ ਕੋਸ਼ਿਸ਼ ਕਰਨੀ ਹੈ। ਬਾਣੀ ਨੂੰ ਆਧਾਰ ਬਣਾਉਣਾ ਹੈ, ਨਾਮ ਨੂੰ ਸਿਮਰਨ ਨੂੰ ਆਧਾਰ ਬਣਾਉਣਾ ਹੈ। ਤਾਂ ਪਾਤਸ਼ਾਹ ਕਹਿੰਦੇ ਅੱਗੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਪ੍ਰੇਮ ਦਾ ਰਸ, ਨਾਮ ਦਾ ਰਸ ਚੱਖ ਲਿਆ, ਉਹ ਤ੍ਰਿਪਤ ਹੋ ਗਏ, ਭਾਵ ਕੇ ਰੱਜ ਗਏ ਉਹ, ਅਘਾਏ ਭਾਵ ਕੇ ਰੱਜ ਗਏ ਉਹ, ਤ੍ਰਿਪਤ ਹੋ ਗਏ, ਉਹਨਾਂ ਦੀ ਪਿਆਸ ਮਿਟ ਗਈ ਉਹਨਾਂ ਦੀ ਅਤੇ ਉਹ ਰੱਜ ਗਏ ਗੁਰੂ ਪਿਆਰ, ਜਿਨ੍ਹਾਂ ਨੇ ਪ੍ਰੇਮ ਰਸ ਪਾ ਲਿਆ। ਰੋਜ਼ ਪੜ੍ਹਨੇ ਨਾ ਆਪਾਂ, ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਜਿਨ੍ਹਾਂ ਨੇ ਹਰੀ ਦਾ ਰਸ ਨਹੀਂ ਪਾਇਆ ਉਹ ਭਾਗਾਂ ਤੋਂ ਹੀਨੇ ਹੋ ਗਏ ਗੁਰੂ ਪਿਆਰਿਓ। ਆਪਾਂ ਹਰੀ ਦਾ ਰਸ ਪਾਉਣ ਦਾ ਯਤਨ ਕਰਨਾ ਹੈ, ਭਾਵ ਕਿ ਗੁਰਬਾਣੀ ਨੂੰ ਜਦੋਂ ਪੜ੍ਹਨਾ ਆਪਾਂ ਰਸ ਲੈਣਾ ਹੈ, ਨਾਮ ਨੂੰ ਵੀ ਜਪਣਾ ਆਪਾਂ ਰਸ ਲੈਣਾ ਹੈ। ਵਾਹਿਗੁਰੂ, ਪਤਾ ਲੱਗੇ ਕਿ ਆਪਾਂ ਬੋਲਿਆ, ਪਤਾ ਲੱਗੇ ਕਿ ਆਪਾਂ ਗੁਰਬਾਣੀ ਪੜ੍ਹੀ ਆ, ਪਤਾ ਲੱਗੇ ਕਿ ਆਪਾਂ ਜਪਜੀ ਸਾਹਿਬ ਦਾ ਪਾਠ ਕੀਤਾ, ਸੁਖਮਨੀ ਸਾਹਿਬ ਦਾ ਪਾਠ ਕੀਤਾ, ਸਹਿਜ ਪਾਠ ਕੀਤਾ, ਪਤਾ ਲੱਗੇ। ਤੇ ਗੁਰੂ ਪਿਆਰੇ ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਜੇ ਰੋਟੀ ਖਾ ਰਹੇ ਹਾਂ, ਲੰਗਰ ਪ੍ਰਸ਼ਾਦਾ ਛਕ ਰਹੇ ਹਾਂ, ਮੂੰਹ 'ਚ ਬੁਰਕੀ ਪਾਈ ਹੈ, ਆਪਾਂ ਇਹ ਨਹੀਂ ਜਲਦੀਬਾਜ਼ੀ 'ਚ ਕਾਹਲੀ 'ਚ ਆਪਾਂ ਲੰਗਰ ਛਕਿਆ ਤੇ ਗੁਰੂ ਪਿਆਰਿਓ ਉਹ ਸਾਨੂੰ ਪਤਾ ਹੀ ਲੱਗਾ ਕਿ ਸਬਜ਼ੀ ਦਾ ਟੇਸਟ ਕੀ ਸੀ, ਕੀ ਸਬਜ਼ੀ ਬਣਾਈ ਸੀ, ਕਿਹੜੀ ਦਾਲ ਬਣਾਈ ਸੀ, ਪਤਾ ਹੀ ਨਹੀਂ ਲੱਗਾ। ਕਿਉਂ? ਕਿਉਂਕਿ ਜਲਦੀਬਾਜ਼ੀ ਧਿਆਨ ਸਾਡਾ ਉਸ ਅੰਨ ਵੱਲ ਨਹੀਂ ਸੀ, ਉਸ ਲੰਗਰ ਵੱਲ ਨਹੀਂ ਸੀ, ਉਹ ਪ੍ਰਸ਼ਾਦੇ ਵੱਲ ਨਹੀਂ ਸੀ। ਇਸ ਕਾਰਨ ਕਰਕੇ ਜਦੋਂ ਵੀ ਆਪਾਂ ਪ੍ਰਸ਼ਾਦਾ ਵੀ ਛਕਣਾ, ਰਸ ਲੈਣਾ ਗੁਰੂ ਪਿਆਰਿਓ, ਹਰ ਬੁਰਕੀ ਨਾਲ ਵਾਹਿਗੁਰੂ। ਜੋ ਜੋ ਸਾਡਾ ਮਨ ਜਿਹੜਾ ਹੈ, ਇਹ ਜਦੋਂ ਆਪਾਂ ਲੰਗਰ ਛਕਾਂਗੇ, ਇੱਕ ਬੁਰਕੀ ਮੂੰਹ ਤੇ ਪਾਈ, ਨਾਲ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਾਂਗੇ, ਰਸ ਲੈਣਾ ਗੁਰੂ ਪਿਆਰਿਓ, ਆਨੰਦ ਲੈਣਾ, ਭਾਵ ਕਿ ਆਨੰਦ ਲੈਣਾ ਹੈ। ਤੇ ਜਦੋਂ ਆਪਾਂ ਸਿਮਰਨ ਕਰਾਂਗੇ ਤੇ ਰਸ ਲੈਣਾ ਗੁਰੂ ਪਿਆਰਿਓ, ਤਾਂ ਕਿ ਅੰਦਰੋਂ ਜਿਹੜਾ ਰਸ ਪ੍ਰਾਪਤ ਹੋਣਾ ਹੈ, ਅੰਮ੍ਰਿਤ ਰਸ ਪ੍ਰਾਪਤ ਹੋਣਾ ਹੈ ਸਾਨੂੰ, ਉਹ ਗੁਰੂ ਦੇ ਸ਼ਬਦ ਰਾਹੀਂ ਹੋਣਾ ਹੈ। ਕਾਹਲੀ ਪੁਣੀ ਚ ਨਹੀਂ ਹੋਣਾ ਕਿ ਆਪਾਂ ਜਪਜੀ ਸਾਹਿਬ ਪੜ੍ਹਿਆ ਬਸ, ਪੜ੍ਹ ਲਿਆ ਬਸ, ਪੜ੍ਹਿਆ ਸੁਣਿਆ ਨਹੀਂ, ਸੁਣਨਾ ਵੀ ਹੈ ਗੁਰੂ ਪਿਆਰਿਓ। ਭਾਵੇਂ ਦਸ ਮਿੰਟ ਲੱਗ ਜਾਣ, ਪੰਦਰਾਂ ਮਿੰਟ ਲੱਗ ਜਾਣ, ਵੀਹ ਮਿੰਟ ਲੱਗ ਜਾਣ, ਸੁਣੋ ਨਾਲ, ਸੁਣ ਕੇ ਹਿਰਦੇ ਵਿੱਚ ਵਸਾਓ। ਤੇ ਪਾਤਸ਼ਾਹ ਕਹਿੰਦੇ ਆ ਕਿ ਫਿਰ ਜਿਹੜੇ ਰੱਜ ਜਾਂਦੇ ਹਨ, ਆਪ ਤਿਆਗ ਬਿਨਤੀ ਕਰੇ ਲਿਹੋ ਪ੍ਰਭ ਲੜ ਲਾਏ। ਉਹ ਫਿਰ ਜਿਹੜੇ ਮਾਇਆ ਪੱਖੋਂ ਰੱਜ ਜਾਂਦੇ ਹਨ, ਸੰਸਾਰ ਪੱਖੋਂ ਰੱਜ ਜਾਂਦੇ ਹਨ ਜਿਹੜੇ, ਉਹ ਫਿਰ ਮਾਲਕ ਦੇ ਅੱਗੇ ਬੇਨਤੀਆਂ ਕਰਦੇ ਆ, ਆਪਣਾ ਆਪ ਤਿਆਗ ਦਿੰਦੇ, ਸੱਚੇ ਪਾਤਸ਼ਾਹ ਕਿਰਪਾ ਕਰ, ਮੈਂ ਆਪਣਾ ਆਪ ਤਿਆਗ ਦਿੱਤਾ ਹੈ। ਬੇਨਤੀ ਕਰਦੇ ਹਨ, ਕੀ ਕਰਦੇ ਬੇਨਤੀ? ਲਿਹੋ ਪ੍ਰਭੂ ਲੜ ਲਾਏ, ਵਾਹਿਗੁਰੂ ਜੀ ਆਪਣੇ ਲੜ ਲਾ ਮੈਨੂੰ, ਬਸ ਆਪਣਾ ਪੱਲਾ ਜਿਹੜਾ ਮੈਨੂੰ ਫੜਾ ਕੇ ਰੱਖ। ਜੋ ਹਰ ਕੰਤ ਮਿਲਾਈ ਅਸੇ ਵਿਛੜ ਕਤੇ ਰਹੇ। ਜਿਹੜੇ ਫਿਰ ਮਾਲਕ ਫਿਰ ਜਿਨ੍ਹਾਂ ਦਾ ਜਿਨ੍ਹਾਂ ਨੂੰ ਆਪਣਾ ਪੱਲਾ ਫੜਾ ਦਿੰਦਾ ਨਾ, ਫਿਰ ਸਤਿਗੁਰ ਕਹਿੰਦੇ ਜਿਨ੍ਹਾਂ ਨੂੰ ਆਪਣਾ ਬਣਾ ਲੈਂਦਾ ਮਾਲਕ, ਆਪਣੇ ਆਪ 'ਚ ਮਿਲਾ ਲੈਂਦਾ ਹੈ, ਉਹ ਗੁਰਮੁਖ ਪਿਆਰੇ ਸਤਿਗੁਰ ਕਹਿੰਦੇ ਨੇ ਵਿਛੜ ਕਤੇ ਨਾ ਜਾਓ, ਫਿਰ ਵਿਛੜਦੇ ਨਹੀਂ ਹੈ ਉਹ, ਸਦੀਵੀ ਮਾਲਕ ਦੀ ਗੋਦ ਵਿੱਚ ਬੈਠ ਕੇ ਆਨੰਦ ਮਾਣਦੇ ਹਨ। ਪ੍ਰਭ ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਨਾਇ, ਕਿਉਂਕਿ ਪ੍ਰਭੂ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ ਹੈ, ਦੂਜਾ ਕੋਈ ਹੈ ਹੀ ਨਹੀਂ ਹੈ ਗੁਰੂ ਪਿਆਰਿਓ। ਪਾਤਸ਼ਾਹ ਤੋਂ ਬਿਨਾਂ ਆਪਾਂ ਨਾ ਕਿਸੇ ਦੀ ਆਰਾਧਨਾ ਕਰਨੀ ਹੈ, ਸਿਰਫ ਅਕਾਲ ਪੁਰਖ ਵਾਹਿਗੁਰੂ ਜੀ ਦੀ ਪੂਜਾ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸੰਗ ਕਰਨਾ ਹੈ, ਗੁਰੂ ਦੇ ਪਿਆਰਿਆਂ ਦਾ ਸੰਗ ਕਰਨਾ ਹੈ, ਤਾਂ ਕਿ ਸਾਨੂੰ ਕੁਛ ਗਿਆਨ ਮਿਲੇ, ਤਾਂ ਕਿ ਆਪਾਂ ਇਹ ਜੀਵਨ ਦੀ ਬਾਜੀ, ਅਮੁੱਲੀ ਬਾਜੀ ਜਿਹੜੀ ਹੈ ਜਿੱਤ ਕੇ ਜਾਈਏ ਆਪਾਂ। ਨਾਨਕ ਹਰ ਸਰਨਾਏ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਹਰੀ ਦੇ ਸ਼ਰਨ ਵਿੱਚ ਆ ਜਾਈਏ ਆਪਾਂ, ਪਰਮਾਤਮਾ ਦੀ ਸ਼ਰਨ ਵਿੱਚ ਆ ਜਾਈਏ। ਗੁਰੂ ਨਾਨਕ ਪੰਚਮ ਪਿਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਅਸੂ ਸੁਖੀ ਬਸੰਦਿਆਂ ਜਿਨਾ ਮਿਆ ਹਰ ਰਾਏ। ਸਤਿਗੁਰ ਕਹਿੰਦੇ ਜਿਨ੍ਹਾਂ ਦੇ ਉੱਪਰ ਮਿਹਰ ਹੋ ਜਾਂਦੀ ਹੈ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਨ, ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਂਦੇ ਹਨ ਅਤੇ ਅਬ ਪਰਮਾਤਮਾ ਤੋਂ ਬਿਨਾਂ ਦੂਜੇ ਨੂੰ ਆਪਣੇ ਹਿਰਦੇ ਵਿੱਚ ਕਿਤੇ ਥੋੜ੍ਹੀ ਸੀ ਵੀ ਕਿਣਕਾ ਮਾਤਰ ਵੀ, ਇੱਕ ਨਿਮਖ ਮਾਤਰ ਵੀ ਜਗ੍ਹਾ ਨਹੀਂ ਦਿੰਦੇ। ਪਾਤਸ਼ਾਹ ਕਹਿੰਦੇ ਆ ਜਿਨ੍ਹਾਂ ਮਿਆ ਹਰ ਰਾਏ, ਜਿਨ੍ਹਾਂ ਦੇ ਉੱਪਰ ਫਿਰ ਕਿਰਪਾ ਹੋ ਜਾਂਦੀ ਮਾਲਕ ਦੀ, ਉਹ ਫਿਰ ਅੱਸੂ ਦੇ ਮਹੀਨੇ ਸੁਖੀ ਵਸਦੇ ਹਨ। ਜਿਹੜੇ ਅੱਸੂ ਦੇ ਮਹੀਨੇ ਸੁਖੀ ਵਸਣ ਲੱਗ ਪਏ, ਉਹ ਫਿਰ ਗੁਰਮੁਖ ਪਿਆਰੇ ਅੱਗੇ ਕੱਤਕ ਦੇ ਮਹੀਨੇ 'ਚ ਵੀ ਸੁਖੀ ਵਸਣਗੇ, ਹਰ ਵੇਲੇ ਸੁਖੀ ਹੋਣਗੇ ਉਹ, ਉਹਨਾਂ ਨੂੰ ਨਾ ਕੋਈ ਚਿੰਤਾ ਹੈ, ਨਾ ਕੋਈ ਫਿਕਰ ਹੈ। ਕਿਉਂ? ਕਿਉਂਕਿ ਉਹ ਪਰਮਾਤਮਾ ਵਿੱਚ ਹੀ ਲੀਨ ਹੋ ਜਾਂਦੇ ਹਨ। ਇਸ ਕਾਰਨ ਕਰਕੇ ਗੁਰੂ ਪਿਆਰਿਓ, ਬੇਨਤੀ ਆਪ ਚਰਨਾਂ ਵਿੱਚ ਵੱਧ ਤੋਂ ਵੱਧ ਨਾਮ ਦਾ ਅਭਿਆਸ ਕਰੋ, ਵੱਧ ਤੋਂ ਵੱਧ ਬਾਣੀ ਦਾ ਅਭਿਆਸ ਕਰੋ, ਸਿਮਰਨ ਦਾ ਅਭਿਆਸ ਕਰੋ, ਤਾਂ ਕਿ ਇਹ ਅਮੁੱਲੀ ਜਿਹੜੀ ਜੀਵਨ ਦੀ ਬਾਜੀ ਜਿਹੜੀ ਹੈ ਇਹ ਜਿੱਤ ਕੇ ਜਾਈਏ। ਕਿਉਂਕਿ ਜਦੋਂ ਨਾਮ ਹੋਏਗਾ ਸਾਡੇ ਕੋਲ, ਬਾਣੀ ਹੋਏਗੀ, ਆਪਾਂ ਜਿੰਨੇ ਮਰਜ਼ੀ ਗੁਰੂ ਪਿਆਰੇ ਸਾਡੇ ਉੱਪਰ ਆਪਦਾ ਆ ਜਾਏ, ਜਿੰਨੇ ਮਰਜ਼ੀ ਕੋਈ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਲੇ, ਲੇਕਿਨ ਜਿਹਦਾ ਅਕਾਲ ਪੁਰਖ ਹੈ ਨਾ, ਉਹਨੂੰ ਕੋਈ ਬਾਲ ਵਿੰਗਾ ਵੀ ਨਹੀਂ ਕਰ ਸਕਦਾ ਉਸਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਸਤਿਗੁਰ ਕਿਰਪਾ ਕਰਨ, ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ੇ, ਨਾਮ ਬਾਣੀ ਦੀ ਦਾਤਾਂ ਬਖਸ਼ੇ, ਅੱਸੂ ਦੇ ਮਹੀਨੇ ਵਿੱਚ ਸਤਿਗੁਰ ਆਪ ਜੀ ਨੂੰ ਸਿਮਰਨ ਦੀ ਦਾਤ ਬਖਸ਼ੇ, ਖੁਸ਼ੀਆਂ ਬਖਸ਼ੇ, ਦੇਹ ਤੰਦਰੁਸਤੀਆਂ ਬਖਸ਼ੇ। ਆਓ ਆਪਾਂ ਜੋ ਪਾਤਸ਼ਾਹ ਨੇ ਸਾਨੂੰ ਗਿਆਨ ਬਖਸ਼ਿਸ਼ ਕੀਤਾ ਹੈ ਤੇ ਆਪਾਂ ਇਸ ਗਿਆਨ ਨੂੰ ਦ੍ਰਿੜ ਵੀ ਕਰੀਏ। ਆਓ ਸਿਮਰਨ ਦੋ ਮਿੰਟ ਆਪਾਂ ਸਿਮਰਨ ਕਰੀਏ। ਸਾਰੇ ਚਰਨਾਂ 'ਚ ਬੇਨਤੀ, ਨੇਤਰ ਆਪਣੇ ਅੱਖਾਂ ਬੰਦ ਰੱਖਣੀਆਂ, ਆਪਣੀ ਆਵਾਜ਼ ਨੂੰ ਆਪ ਸੁਣ ਕੇ ਸਿਮਰਨ ਕਰਿਆ ਕਰੀਏ। ਸੋ ਆਓ ਕਰੋ ਕਿਰਪਾ ਸਾਰੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।